ਜੇ ਤੁਹਾਡੇ ਵੀ ਚਿਹਰੇ ਦੀ ਸੁੰਦਰਤਾ ਖਤਮ ਹੋ ਗਈ ਜੀ, ਜਾਂ ਚਿਹਰੇ ਦੇ ਉੱਤੇ ਛਾਈਆਂ ਪੈ ਗਈਆਂ ਜਾਂ ਦਾਗ ਧੱਬੇ ਪੈ ਗਏ, ਤਾਂ ਤੁਸੀਂ ਇਹ ਚੀਜ਼ ਤਿਆਰ ਕਰਕੇ ਲਾ ਲਓ ਜੀ। ਦੋ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਰੰਗ ਹੈ ਜੀ ਸਾਫ਼ ਹੋ ਜੂਗਾ। ਤੁਸੀਂ ਕਰਨਾ ਕੀ ਜੀ, ਦੋ ਨਿੰਬੂ ਲੈਣੇ ਨੇ, ਨਿੰਬੂ ਨੂੰ ਵਿਚਾਲੋਂ ਕੱਟ ਲਿਓ। ਉਦੋਂ ਬਾਅਦ ਜੀ ਤੁਸੀਂ ਨਿੰਬੂ ਨਿਚੋੜ ਦੇ ਨਾਲ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਨਿਚੋੜ ਲਿਓ। ਨਿਚੋੜ ਕੇ ਇਹਨਾਂ ਦਾ ਤੁਸੀਂ ਰਸ ਕੱਢ ਲਿਓ ਜੀ। ਉਦੋਂ ਬਾਅਦ ਤੁਹਾਨੂੰ ਚਾਹੀਦਾ ਗੁਲਾਬ ਜਲ, ਦੋ ਚਮਚੇ ਤੁਸੀਂ ਗੁਲਾਬ ਜਲ ਦੇ ਪਾਣੇ ਨੇ। ਉਦੋਂ ਬਾਅਦ ਤੁਹਾਨੂੰ ਚਾਹੀਦੀ ਜੀ ਐਲੋਵੇਰਾ ਜੈਲ, ਵਧੀਆ ਕੰਪਨੀ ਦੀ ਲੈ ਲਿਓ। ਇਹਨੂੰ ਤੁਸੀਂ ਤਿੰਨੇ ਚੀਜ਼ਾਂ ਨੂੰ ਜੀ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਇਹਨਾਂ ਦੀ ਕਰੀਮ ਤਿਆਰ ਕਰ ਲਿਓ। ਇਹ ਤੁਸੀਂ ਕਰੀਮ ਨੂੰ ਜੀ ਕਿਸੇ ਕੰਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਵਰਤਣੀ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਹਿਲਾਂ ਤੁਸੀਂ ਜੀ ਆਪਦਾ ਚਿਹਰਾ ਦੁੱਧ ਦੇ ਨਾਲ ਧੋਣਾ ਹੈਗਾ, ਉਦੋਂ ਬਾਅਦ ਇਹ ਤੁਸੀਂ ਜੀ ਕਰੀਮ ਲਾਣੀ ਹੈ। ਇਹ ਤੁਸੀਂ ਦਸ ਵੀਹ ਮਿੰਟ ਰੱਖ ਕੇ ਜੀ ਉਦੋਂ ਬਾਅਦ ਫਿਰ ਤੁਸੀਂ ਠੰਡੇ ਪਾਣੀ ਦੇ ਨਾਲ ਧੋਣਾ ਹੈਗਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਦਸ ਪੰਦਰਾਂ ਦਿਨ ਕਰੋਗੇ, ਤੁਸੀਂ ਦੇਖੋਗੇ ਤੁਹਾਨੂੰ ਦੂਜੇ ਦਿਨ ਫਰਕ ਪੈਣਾ ਸਟਾਰਟ ਹੋ ਜੂਗਾ। ਜਿੰਨਾ ਮਰਜ਼ੀ ਤੁਹਾਡਾ ਰੰਗ ਕਾਲਾ ਹੋਵੇ ਜਾਂ ਦਾਗ ਧੱਬੇ ਹੋਣ ਜਾਂ ਛਾਈਆਂ ਹੋਣ, ਦੋ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਪੈ ਜੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।